ਰੁੱਖਾਂ ਦੇ ਲਾਭ ਜਾਂ ਰੁੱਖਾਂ ਦੀ ਮਹੱਤਤਾ। ਰੁੱਖ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹਨ। ਰੁੱਖਾਂ ਤੋਂ ਬਿਨਾਂ ਜੀਵਨ ਸੰਭਵ ਨਹੀਂ ਹੈ। ਇਹ ਸਾਡੇ ਜੀਵਨ ਦਾ ਅਨਮੋਲ ਧਨ ਹਨ। ਇਹ ਕੁਦਰਤ ਵੱਲੋਂ ਮਿਲਿਆ ਅਨਮੋਲ ਤੋਹਫਾ। ਸਾਡੇ ਜੀਵਨ ਵਿੱਚ ਰੁੱਖਾਂ ਦਾ ਬਹੁਤ ਹੀ ਮਹੱਤਵ ਰੱਖਦਾ ਹੈ। ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਪੱਖ ਰੁੱਖਾਂ 'ਤੇ ਨਿਰਭਰ ਕਰਦੇ ਹਨ ਅਤੇ ਇਹਨਾਂ ਤੋਂ ਮਨੁੱਖ ਦੀਆਂ ਲੋੜਾਂ ਵੀ ਪੂਰੀਆਂ ਹੁੰਦੀਆਂ ਹਨ। ਜੋ ਤੁਹਾਨੂੰ ਅਸੀਂ ਇਹ ਦਰਖਤ ਦਿਖਾ ਰਹੇ ਹਾਂ, ਇਹ ਸੁਹਾਂਜਣਾ ਦਾ ਦਰਖਤ ਹੈ, ਜਿਸ ਨੂੰ ਮੋਰਿੰਗਾ ਵੀ ਕਿਹਾ ਜਾਂਦਾ ਹੈ। ਇਸ ਵਿੱਚ vitamin, protein, potassium, iron, calcium, vitamin C, vitamin A B complex ਹੁੰਦੇ ਹਨ, ਜੋ ਦੁਨੀਆ ਦਾ ਬਹੁਤ ਵਧੀਆ ਮਲਟੀ ਵਿਟਾਮਿਨ ਹੈ। ਇਸ ਵਿੱਚ ਵਿਟਾਮਿਨ ਸੀ ਸੰਤਰੇ ਤੋਂ ਸੱਤ ਗੁਣਾ ਜ਼ਿਆਦਾ ਹੁੰਦਾ ਹੈ। ਵਿਟਾਮਿਨ ਏ ਗਾਜਰਾਂ ਤੋਂ ਚਾਰ ਗੁਣਾ ਵੱਧ ਹੁੰਦਾ ਹੈ। ਕੈਲਸ਼ੀਅਮ ਦੁੱਧ ਤੋਂ ਚਾਰ ਗੁਣਾ, ਪੋਟਾਸ਼ੀਅਮ ਕੇਲੇ ਤੋਂ ਤਿੰਨ ਗੁਣਾ ਜ਼ਿਆਦਾ ਹੁੰਦਾ ਹੈ। ਪ੍ਰੋਟੀਨ ਦਹੀਂ ਤੋਂ ਤਿੰਨ ਗੁਣਾ ਵੱਧ ਦੱਸਿਆ ਜਾਂਦਾ ਹੈ। ਦੱਸਿਆ ਇਹ ਵੀ ਜਾਂਦਾ ਹੈ ਕਿ ਅਪ੍ਰੈਲ ਮਹੀਨੇ ਵਿੱਚ ਇਸ ਰੁੱਖ ਦੀਆਂ ਫਲੀਆਂ ਜੋ ਲਟਕਦੀਆਂ ਹਨ, ਤੁਹਾਨੂੰ ਦਿਖ ਰਹੀਆਂ ਹਨ, ਇਹਨਾਂ ਦੀ ਸਬਜ਼ੀ ਅਤੇ ਇਹਨਾਂ ਦਾ ਅਚਾਰ ਬਹੁਤ ਹੀ ਲਾਭਕਾਰੀ ਮਨੁੱਖ ਲਈ ਦੱਸਿਆ ਜਾਂਦਾ ਹੈ। ਇਸ ਦਰੁੱਖ ਇਸ ਦਰਖਤ ਦੇ ਪੱਤੇ ਲੀਵਰ, ਕੈਂਸਰ, ਖਾਂਸੀ, ਜ਼ੁਕਾਮ, ਕਫ ਅਤੇ ਗਠੀਆ ਵਿੱਚ ਬਹੁਤ ਹੀ ਗੁਣਕਾਰੀ ਹੁੰਦੇ ਹਨ। ਸੁਹਾਂਜਣਾ ਦਾ ਇਹ ਦਰਖਤ ਅੱਸੀ ਤਰ੍ਹਾਂ ਦੇ ਦਰਦਾਂ ਅਤੇ ਬਹੱਤਰ ਤਰ੍ਹਾਂ ਦੇ ਵਾਧੂ ਦੋਸ਼ਾਂ ਵਿੱਚ ਬਹੁਤ ਹੀ ਲਾਭਕਾਰੀ ਹੁੰਦਾ ਹੈ। ਤੁਸੀਂ ਸੁਹਾਂਜਣਾ ਦੇ ਦਰਖਤ ਦੇ ਵਿੱਚ ਜੋ ਫਲੀਆਂ ਦਿਖ ਰਹੀਆਂ ਹਨ, ਕੱਚੀਆਂ ਕੱਚੀਆਂ ਫਲੀਆਂ ਦੀ ਸਬਜ਼ੀ ਬਣਾ ਕੇ ਹਫ਼ਤੇ ਵਿੱਚ ਦੋ ਵਾਰ ਖਾਓ। ਤੁਹਾਨੂੰ ਇਹ ਬਹੁਤ ਹੀ ਗੁਣਕਾਰੀ ਫਲੀਆਂ ਤੁਹਾਡੇ ਸਰੀਰ ਨੂੰ ਦੱਸਣਗੀਆਂ। ਇਸ ਲਈ ਇਹਨਾਂ ਦੇ ਪੱਤਿਆਂ ਨੂੰ ਸੁਕਾ ਕੇ ਇਹਦਾ ਪਾਊਡਰ ਬਣਾਇਆ ਜਾਵੇ। ਇੱਕ ਚਮਚ ਸ਼ਾਮ ਨੂੰ ਇਹ ਪਾਊਡਰ ਲਿਆ ਜਾਵੇ ਤਾਂ ਸਰੀਰ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਦਰਦ ਅਤੇ ਬਿਮਾਰੀਆਂ ਤੋਂ ਵਿਅਕਤੀ ਨੂੰ ਰਾਹਤ ਮਿਲਦੀ ਹੈ। ਇਸ ਲਈ ਦਰਖਤ ਹੈ ਜੋ ਸੁਹਾਂਜਣਾ, ਜਿਸ ਨੂੰ ਮੋਰਿੰਗਾ ਵੀ ਕਿਹਾ ਜਾਂਦਾ ਹੈ, ਇਹ ਬਹੁਤ ਹੀ ਗੁਣਕਾਰੀ ਹੈ। ਅਗਰ ਵੀਡੀਓ ਇਹ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।